ਅੱਛਾ ਜੀ, ਅੱਛਾ ਜੀ,
ਉਹ ਕਹਿੰਦਾ ਮੈਂ 15-20 ਮਿੰਟ ਤੱਕ ਡੈਥ ਹੋਈ ਉੱਥੇ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਯੂਨੀਅਨ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ, ਜਿਹਦੇ ਵਿੱਚ ਅੱਜ ਵਾਧਾ ਹੋਇਆ, ਜਿਹਦੇ ਵਿੱਚ ਕੁਝ ਸਾਥੀ ਸਾਡੇ ਅੱਜ ਸ਼ਾਮਲ ਹੋਏ ਨੇ। ਸਭ ਤੋਂ ਪਹਿਲੇ ਤਾਂ ਮੈਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ ਤੇ ਸਾਥੀਓ, ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵਾਂ ਕਿ ਇਹ ਯੂਨੀਅਨ ਤੁਹਾਡੇ ਨਾਲ ਦਿਨ ਰਾਤ ਖੜ੍ਹੀ ਹੈ। ਬਸ ਕੋਸ਼ਿਸ਼ ਇੱਕੋ ਹੀ ਹੈ, ਕਿਸੇ ਨਾਲ ਨਜਾਇਜ਼ ਨਹੀਂ ਕਰਨੀ ਤੇ ਨਾ ਹੀ ਨਜਾਇਜ਼ ਸਹਿਣੀ ਹੈ। ਯੂਨੀਅਨ ਤੁਹਾਡੇ ਲਈ ਦਿਨ ਰਾਤ ਲਈ ਤੁਹਾਡੇ ਨਾਲ ਹਾਜ਼ਰ ਰਹੇਗੀ।
ਅੰਮ੍ਰਿਤਸਰ ਵਾਲੀ
ਜਿਹੜੀ ਭਾਈ ਆ ਰਹੀ ਪੱਤਰਕਾਰ ਭਾਈਚਾਰੇ ਦੀ ਮੁਸ਼ਕਲਾਂ ਆਉਣੀ, ਉਹ ਯੂਨੀਅਨ ਕਿਵੇਂ ਦੇਖਦੀ?
ਵੇਖੋ ਜੀ, ਮੈਂ ਤਾਂ ਇਹੋ ਹੀ ਕਹਾਂਗਾ ਕਿ ਜਿਹੜੀ ਪੱਤਰਕਾਰ ਮੁਸ਼ਕਿਲ ਆਉਂਦੀ ਹੈ, ਯੂਨੀਅਨ ਉਹਨਾਂ ਨਾਲ ਹਰ ਟਾਈਮ ਖੜ੍ਹੀ ਹੈ ਤੇ ਨਾ ਹੀ ਉਹਨਾਂ ਨੂੰ ਕੋਈ ਮੁਸ਼ਕਿਲ ਆਉਣ ਦਿੱਤੀ ਜਾਏਗੀ। ਜਿੱਥੇ ਵੀ ਜ਼ਰੂਰਤ ਪਈ ਹੈ, ਯਾਨੀ ਕਿ ਬਟਾਲਾ, ਧਾਰੀਵਾਲ, ਗੁਰਦਾਸਪੁਰ, ਜਿੱਥੇ ਜ਼ਰੂਰਤ ਪੈਂਦੀ ਹੈ, ਸਾਡੀ ਯੂਨੀਅਨ ਨਾਲ ਜਾਏਗੀ ਤੇ ਲੋੜ ਪਈ ਤਾਂ ਧਰਨਾ ਵੀ ਦੇਵਾਂਗੇ।
ਨਿੰਦਾ ਅੱਜ ਜਿਹੜੀ ਅੰਮ੍ਰਿਤਸਰ 'ਚ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਅੰਮ੍ਰਿਤਸਰ ਦੇ ਵਿੱਚ ਪੱਤਰਕਾਰ 'ਤੇ ਹਮਲਾ ਹੋਇਆ ਵਾ, ਸਭ ਤੋਂ ਪਹਿਲੇ ਤਾਂ ਸਾਡੀ ਯੂਨੀਅਨ ਜਿਹੜੀ ਹੈ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ, ਉਹਦੀ ਨਿੰਦਾ ਕਰਦੀ ਹੈ ਤੇ ਉਸ ਪੱਤਰਕਾਰ ਸਾਥੀ ਨਾਲ ਅਸੀਂ ਚਟਾਨ ਵਾਂਗ ਖੜ੍ਹੇ ਹਾਂ ਤੇ ਸਾਡੇ ਪੰਜਾਬ ਦੇ ਪ੍ਰਧਾਨ ਪੱਟੀ ਸਾਹਿਬ ਜੋ ਵੀ ਸਾਨੂੰ ਦਿਸ਼ਾ ਦੇਣਗੇ, ਅਸੀਂ ਉਹਨਾਂ ਦੇ ਖਰਾ ਉਤਰਾਂਗੇ।
ਸਰ,
ਅਸੀਂ ਇਹ ਲੈ ਕੇ ਚੱਲੇ ਹਾਂ ਜੀ। ਮੇਰੀ ਕੋਸ਼ਿਸ਼ ਇਹ ਹੈ ਕਿ ਬਟਾਲੇ ਦੇ ਜਿਹੜੇ ਸਾਥੀ ਨੂੰ ਵੀ ਕਿਸੇ ਟਾਈਮ ਵੀ ਕੋਈ ਜ਼ਰੂਰਤ ਪੈਂਦੀ ਹੈ ਤੇ ਸਾਡੀ ਯੂਨੀਅਨ ਉਹਦੇ ਨਾਲ ਜ਼ਰੂਰ ਚੱਲੇਗੀ, ਚਾਹੇ ਉਹ ਕਿਸੇ ਯੂਨੀਅਨ ਦਾ ਵੀ ਹੋਵੇ।
ਹੋਰ ਇਸ ਤੋਂ ਉਹਦੇ ਬਾਰੇ ਥੋੜਾ
ਮੈਸੇਜ ਮੈਂ ਇਹੋ ਦੇਣਾ ਚਾਹੁੰਦਾ ਕਿ ਖਬਰਾਂ ਆਪਾਂ ਜਿਹੜੀਆਂ ਵੀ ਲਗਾਉਂਦੇ ਹਾਂ, ਤੱਥਾਂ ਦੇ ਆਧਾਰ 'ਤੇ ਲਗਾਓ, ਜਦ ਕਿ ਕਿਸੇ ਦੇ ਖਿਲਾਫ ਲਿਖਣ ਤੋਂ ਪਹਿਲੇ ਸਾਡੇ ਕੋਲ ਤਾਂ ਪ੍ਰੂਫ ਹੋਣੇ ਚਾਹੀਦੇ ਨੇ।
ਓਕੇ ਕਰ।
ਮੈਂ ਇੰਦਰਮੋਹਨ ਸਿੰਘ ਸੋਢੀ, ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ, ਸਾਡੇ ਸਤਿਕਾਰਯੋਗ ਪੰਜਾਬ ਪ੍ਰਧਾਨ ਸਰਦਾਰ ਜਸਵੀਰ ਸਿੰਘ ਭੱਟੀ ਵੱਲੋਂ ਦਾਸ ਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ, ਮੈਂ ਇਹ ਵਿਸ਼ਵਾਸ ਦਿਵਾਉਂਦਾ ਆਪਣੇ ਸਾਥੀਆਂ ਨੂੰ ਕਿ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ ਕਿਸੇ ਵੀ ਤਰ੍ਹਾਂ ਦੀਆਂ, ਜੇ ਕੋਈ ਸਾਡੇ ਕੋਲ ਪੱਤਰਕਾਰ ਸਾਨੂੰ ਦੱਸਦਾ, ਅਸੀਂ ਉਹਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦੇ ਨਾਲ ਖਲੋਤੇ ਹਾਂ। ਔਰ ਸਾਡੇ ਇਸ ਪਰਿਵਾਰ ਦੇ ਵਿੱਚ ਅੱਜ ਨਵੇਂ ਜਿਹੜੇ ਆ ਸਾਥੀ ਸ਼ਾਮਲ ਹੋਏ ਆ, ਮੈਂ ਉਹਨਾਂ ਦਾ ਆਪਣੇ ਇਸ ਯੂਨੀਅਨ ਦੇ ਵਿੱਚ ਆਉਣ 'ਤੇ ਤਹਿ ਦਿਲੋਂ ਨਿੱਘਾ ਸਵਾਗਤ ਕਰਦਾ। ਔਰ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗਾ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਕਿਸੇ ਪੱਤਰਕਾਰ 'ਤੇ ਕੋਈ ਬਿਪਤਾ ਬਣੀ ਹੈ, ਕੋਈ ਵਧੀਕੀ ਕੀਤੀ ਹੈ ਕਿਸੇ ਨੇ, ਮੈਂ ਉਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਮੈਂ ਉਸ ਪੱਤਰਕਾਰ ਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਇਹ ਯੂਨੀਅਨ ਉਹਦੇ ਨਾਲ ਖਲੋਤੀ ਆ। ਸਾਨੂੰ ਜਦੋਂ ਵੀ ਉਹ ਆਵਾਜ਼ ਮਾਰੇਗਾ, ਉਹਨੂੰ ਲੋੜ ਪੈਂਦੀ ਆ, ਸਾਡੀ ਯੂਨੀਅਨ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦਾ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੀ ਲੈ ਲਿਓ।
ਹਾਂਜੀ ਸਰ।
ਪਹਿਲਾਂ ਤੇ ਸਾਰੇ ਬਟਾਲੇ ਦੀ ਪ੍ਰੈਸ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਇੱਕ ਮੀਟਿੰਗ ਕੀਤੀ ਜੀ ਬਟਾਲਾ ਦੇ ਪੱਤਰਕਾਰ ਭਾਈਚਾਰੇ ਨਾਲ, ਜਿਹਦੇ ਵਿੱਚ ਸੋਢੀ ਸਾਹਿਬ ਨੂੰ ਪ੍ਰਧਾਨ ਬਣਾਇਆ, ਸੰਧੂ ਸਾਹਿਬ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ। ਇਹ ਗੁਰਦਾਸਪੁਰ ਦੇ ਪ੍ਰਧਾਨ ਹੋਣਗੇ, ਉਹ ਬਟਾਲੇ ਦੇ ਪ੍ਰਧਾਨ ਹੋਣਗੇ। ਤੇ ਸਾਈ ਉਹਨਾਂ ਨੂੰ ਇੱਕ ਅੱਜ ਬੇਨਤੀ ਕੀਤੀ ਹੈ ਵੀ ਪੱਤਰਕਾਰਾਂ ਦੇ ਹੱਕ 'ਚ ਆਪਾਂ ਨੂੰ ਜੰਗ ਲੜਨੀ ਪਊ। ਜਿਹੜੀ ਗੱਲ ਇੱਕ ਬਾਰ-ਬਾਰ ਸ਼ਿਕਾਇਤ ਆ ਰਹੀ ਸੀ ਡੀਪੀਆਰ ਦੀ, ਡੀਪੀਆਰ ਦੀ ਸ਼ਿਕਾਇਤਾਂ, ਲਗਭਗ ਸਾਰੇ ਜ਼ਿਲ੍ਹਿਆਂ ਦਾ ਇਹ ਹਾਲ ਆ। ਲੇਕਿਨ ਅਸੀਂ ਇਹ ਗੱਲ ਕਹਿੰਦੇ ਡੀਪੀਆਰ ਨੂੰ ਤਾਂ ਭਾਈ ਜੇ ਅਸੀਂ ਸਰਕਾਰ ਬਦਲ ਸਕਦੇ ਤਾਂ ਡੀਪੀਆਰ ਬਦਲਣਾ ਸਾਡੇ ਲਈ ਕੋਈ ਔਖਾ ਨਹੀਂ ਹੈਗਾ, ਇਹ ਬਹੁਤ ਛੋਟਾ ਮਾਮਲਾ ਹੈਗਾ। ਲੇਕਿਨ ਫਿਰ ਵੀ ਪਹਿਲੀ ਵਾਰ ਤੁਸੀਂ ਹੁਣ ਬੇਨਤੀ ਕਰਾਂਗੇ, ਜੇ ਨਹੀਂ ਆਖੇ ਲੱਗੂਗਾ ਤੇ ਫਿਰ ਅਸੀਂ ਤੁਹਾਨੂੰ ਜਾਂਚ ਆ ਵੀ ਅਸੀਂ ਕੰਮ ਕਿਵੇਂ ਕਰਨਾ ਤੇ ਇਹਨਾਂ ਨੂੰ ਸਰਕਾਰ ਨੂੰ ਸਬਕ ਕਿਵੇਂ ਸਿਖਾਉਣਾ। ਦੂਸਰੀ ਗੱਲ, ਜਿਹੜੀ ਗੱਲ ਕੀਤੀ ਗਈ ਇੱਥੇ ਵਿਧਾਇਕ ਬਾਰੇ ਵੀ ਵਿਧਾਇਕ ਸਾਡੀ ਗੱਲ ਨਹੀਂ ਸੁਣਦਾ, ਬਿਲਕੁਲ ਠੀਕ ਗੱਲ ਤੁਹਾਡੀ। ਮੁੱਖ ਮੰਤਰੀ ਸਾਹਿਬ ਨੇ ਐਤਕੀ ਆਪਣੀ ਮੀਟਿੰਗ 'ਚ ਮੰਤਰੀਆਂ ਦੀ ਕਲਾਸ ਲਾਈ ਵੀ ਤੁਸੀਂ ਕਰ ਕੀ ਰਹੇ ਹੋ, ਕੱਲਾ ਮੈਂ ਕਹਾਂਗਾ ਤੁਸੀਂ ਕੀ ਕਰ ਰਹੇ ਹੋ ਇੱਥੇ। ਤੇ ਮੈਂ ਨਾ ਐਮਐਲਏ ਕੀ ਮੰਤਰੀ ਨਹੀਂ ਪਰਵਾਹ ਕਰਦੇ ਕਿਸੇ ਦੀ, ਕੋਈ ਫੋਨ ਨਹੀਂ ਚੁੱਕਦਾ ਕਿਸੇ ਦਾ, ਸਰਕਾਰ ਨਾਂ ਦੀ ਚੀਜ਼ ਕੋਈ ਨਹੀਂ ਇੱਥੇ ਹੈਗੀ। ਇਸ ਕਰਕੇ ਐਮਐਲਏ ਸਾਹਿਬ ਨੂੰ ਬੇਨਤੀ ਹੈ ਭਾਈ ਵੀ ਤੁਸੀਂ ਪੱਤਰਕਾਰ ਬਣਾ ਕੇ ਰੱਖੋ ਜੇ ਆਪਣਾ ਕੋਈ ਵੈਲਫੇਅਰ ਚਾਹੁੰਦੇ ਹੋ ਤੇ, ਨਹੀਂ ਤੇ ਪੱਤਰਕਾਰ ਦੇ ਕਹਿ ਦਿੰਦੇ ਰੱਬ ਦੇ ਸ਼ਰੀਕ ਨੇ ਜੀ ਇਹ ਤੇ। ਇਸ ਕਰਕੇ ਪੱਤਰਕਾਰ ਭਾਈਚਾਰੇ ਨੂੰ ਮੇਰੀ ਅਪੀਲ ਆ ਕਿ ਸਰਕਾਰ ਦਾ ਨੈਗੇਟਿਵ ਬਹੁਤ ਕੁਛ ਹੁੰਦਾ, ਹਮੇਸ਼ਾ ਪੋਜ਼ਿਟਿਵ ਨਹੀਂ ਹੁੰਦਾ। ਤੁਸੀਂ ਇਕੱਠੇ ਹੋ ਜਾਓ, ਇਕੱਠੇ ਹੋ ਕੇ ਜੋ ਨੈਗੇਟਿਵ ਲੱਗੋ ਫਿਰ ਤੁਹਾਨੂੰ ਪੁੱਛਣਗੇ ਆ ਕੇ, ਦੱਸੋ ਜੀ ਕੀ ਗੱਲ ਹੋ ਗਈ। ਜੇ ਕਿਸੇ ਨੂੰ ਇਸ ਗੱਲ ਦਾ ਔਖਿਆਈ ਹੋਵੇ ਨਾ, ਮਾਣ ਹੋਵੇ, ਮੈਂ ਜੀ ਮੇਰੇ ਕੋਲ ਫਲਾਣੀ ਅਖਬਾਰ ਹੈਗੀ, ਢਿੰਗੜੀ ਅਖਬਾਰ ਹੈਗੀ ਆ, ਉਹ ਅਖਬਾਰਾਂ ਸਾਰੀਆਂ ਕਮਰਸ਼ੀਅਲਾਈਜ਼ ਨੇ, ਉਹਨਾਂ ਨੇ ਮੌਕਾ ਵੇਖ ਕੇ ਕਿਸੇ ਦੀ ਮਦਦ ਕਰਨੀ ਆ, ਜੇ ਮੌਕਾ ਲੰਘ ਗਿਆ ਮੁੜ ਕੇ ਕਿਸੇ ਦੀ ਪੁੱਛਣੀ। ਇਸ ਕਰਕੇ ਐਮਐਲਏ ਸਾਹਿਬ ਨੂੰ ਕਹਿੰਦੇ ਆ ਮੈਂ ਤੁਹਾਡਾ ਦਾਅ ਲੱਗਾ ਵਾ, ਚੰਗੀ ਗੱਲ ਆ, ਤੁਸੀਂ ਐਮਐਲਏ ਬਣੇ ਹੋ, ਜੇ ਗਾਂਹ ਵੀ ਬਣਨਾ ਤੇ ਪੱਤਰਕਾਰ ਭਾਈਚਾਰਾ ਬਣਾ ਕੇ ਰੱਖੋ। ਪੱਤਰਕਾਰ ਭਾਈਚਾਰਾ ਜਿਹੜੇ ਉਹ ਹਮੇਸ਼ਾ ਹੀ ਜਿਹੜੀ ਉਹ ਸਰਕਾਰ ਦੀ ਤੇ ਪਬਲਿਕ ਦੇ ਵਿੱਚ ਕੜੀ ਦਾ ਕੰਮ ਕਰਦੇ। ਇਸ ਕਰਕੇ ਡੀਪੀਆਰ ਸਾਹਿਬ ਨੂੰ ਕਹਿੰਦੇ ਅਸੀਂ ਪਹਿਲੇ ਬੇਨਤੀ ਕਰਦੇ, ਜੇ ਨਹੀਂ ਆਖੇ ਲੱਗਣਗੇ ਤਾਂ ਦੂਜੀ ਮੀਟਿੰਗ ਦੇ ਵਿੱਚ ਅਸੀਂ ਬਕਾਇਦਾ ਤੌਰ ਤੇ ਵਿੱਚ ਸੰਘਰਸ਼ ਵੀ ਕਰਾਂਗੇ, ਲੋੜ ਪਈ ਤਾਂ ਉਹਨਾਂ ਖਿਲਾਫ ਧਰਨਾ ਵੀ ਦੇਵਾਂਗੇ, ਅਸੀਂ ਸਰਕਾਰ ਤੱਕ ਸ਼ਿਕਾਇਤ ਵੀ ਕਰਾਂਗੇ ਇਸ ਗੱਲ ਦੀ। ਕਿਸੇ ਪ੍ਰਕਾਰ ਦਾ ਪੱਤਰਕਾਰਾਂ ਦੇ ਭਾਈਚਾਰੇ ਨਾਲ, ਖਾਸ ਕਰਕੇ ਬਟਾਲੇ ਦੇ ਵੀਰਾਂ ਨੇ ਸ਼ਿਕਾਇਤ ਕੀਤੀ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਵਿਤਕਰਾ ਨਹੀਂ ਹੋਣ ਦਿੱਤਾ ਜਾਊਗਾ। ਜਿੱਥੇ ਵੀ ਕੋਈ ਅਫਸਰ, ਜਿੱਥੇ ਵੀ ਕੋਈ ਸਰਕਾਰੀ ਅਧਿਕਾਰੀ, ਜਿੱਥੇ ਵੀ ਕੋਈ ਐਮਐਲਏ ਵਿਤਕਰਾ ਕਰੂਗਾ, ਅਸੀਂ ਉਹਦੇ ਖਿਲਾਫ ਲੋੜ ਪਈ ਤਾਂ ਸੰਘਰਸ਼ ਵੀ ਵਿੱਢਾਂਗੇ ਜੀ।
ਅੱਛਾ ਜੀ, ਅੱਛਾ ਜੀ।
ਉਹ ਕਹਿੰਦਾ ਮੈਂ 15-20 ਮਿੰਟ ਤੱਕ ਡੈਥ ਹੋਈ ਉੱਥੇ। ਹਾਂ, ਸੁਖਦੇਵ।
ਵੀਡੀਓ ਵੀ ਲੈ ਲਿਓ।
ਸਰ, ਅੱਜ ਜਿਹੜੀ ਯੂਨੀਅਨ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ, ਕੀ ਵੇਖ ਕੇ ਸ਼ਾਮਲ ਹੋਏ ਹੋ?
ਮੈਂ ਅੱਜ ਜਿਹੜੀ ਆ ਪੰਜਾਬ ਚੰਡੀਗੜ੍ਹ ਜਿਹੜੀ ਐਸੋਸੀਏਸ਼ਨ ਯੂਨੀਅਨ ਹੈ, ਇਹਦੇ ਵਿੱਚ ਜਿਹੜੇ ਅੱਜ ਨਵੇਂ ਜਿਹੜੇ ਨਿਯੁਕਤ ਬੰਦੇ ਜਿਹੜੇ ਸ਼ਾਮਲ ਕੀਤੇ ਗਏ ਆ, ਮੈਂ ਇਸ ਯੂਨੀਅਨ ਦਾ ਜਿਹੜਾ ਕਾਰਜ ਵਧੀਆ ਵੇਖ ਕੇ, ਜ਼ੀਰੋ ਗਰਾਊਂਡ ਦਾ ਵਰਕ ਵਧੀਆ ਵੇਖ ਕੇ, ਇੱਕ ਨਿਰਪੱਖ ਜਿਹੜੀ ਸੋਚ ਇਹਨਾਂ ਦੀ ਵੇਖ ਕੇ ਅੱਜ ਇਸ ਯੂਨੀਅਨ ਦੇ ਵਿੱਚ ਸ਼ਾਮਲ ਹੋਇਆ। ਮੈਂ ਮੰਨਦਾ ਹਾਂ ਕਿ ਇਹ ਯੂਨੀਅਨ ਜਿਹੜੀ ਆ ਬਿਲਕੁਲ ਹੀ ਨਿਰਪੱਖ ਅਤੇ ਬਿਲਕੁਲ ਹੀ ਵਧੀਆ ਸਾਫ਼ ਸੁਥਰੀ ਜਿਹੜੀ ਆ ਪੱਤਰਕਾਰੀ ਜਿਹੜੀ ਆ ਉਹ ਲੋਕਾਂ ਦੇ ਮੂਹਰੇ ਲਿਆ ਕੇ ਪੇਸ਼ ਕਰੇਗੀ। ਸੋ ਮੇਰੀ ਜਿਹੜੀ ਉਹਨਾਂ ਕਾਰਜਕਾਰ ਪੱਤਰਕਾਰਾਂ ਨੂੰ ਗੁਜ਼ਾਰਿਸ਼ ਹੈ ਜਿਹੜੇ ਬਿਲਕੁਲ ਇਸ ਪੱਤਰਕਾਰ ਜਿਹੜੀ ਲਾਈਨ ਨੂੰ ਬਿਲਕੁਲ ਗਲਤ ਇਸਤੇਮਾਲ ਕਰ ਰਹੇ ਆ, ਮੈਂ ਉਹਨਾਂ ਪੱਤਰਕਾਰਾਂ ਦੀ ਬਿਲਕੁਲ ਨਿੰਦਿਆ ਕਰਦਾ। ਮੈਂ ਜ਼ਰੂਰ ਇਹ ਉਹਨਾਂ ਪੱਤਰਕਾਰਾਂ ਨੂੰ ਇਹ ਸੇਧ ਕਰਨਾ ਚਾਹੁੰਦਾ ਹਾਂ ਕਿ ਇਸ ਯੂਨੀਅਨ ਦੇ ਵਿੱਚ ਸ਼ਾਮਲ ਹੋਣ ਤਾਂ ਕੋ ਜੀ ਲੋਕਾਂ ਨੂੰ ਜਿਹੜਾ ਬਿਲਕੁਲ ਵਧੀਆ ਅਤੇ ਨਿਰਪੱਖ ਜਿਹੜਾ ਆਪਾਂ ਆਇਨਾ ਦਿਖਾ ਸਕੀਏ।
ਮੈਂ ਕਪਿਲ ਨਈਅਰ, ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦਾ ਵੱਲੋਂ ਆਪਣੇ ਪ੍ਰਧਾਨ ਸਾਹਿਬਾਂ ਵੱਲੋਂ ਜੋ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਹੈ, ਮੈਂ ਉਹਨੂੰ ਪੂਰੀ ਜ਼ਿੰਮੇਵਾਰੀ ਨਾਲ ਨਿਭਾਵਾਂਗਾ। ਅਤੇ ਨਾਲ ਹੀ ਅੱਜ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਵਿੱਚ ਕਈ ਸਾਥੀਆਂ ਦਾ ਸਵਾਗਤ ਕੀਤਾ ਗਿਆ, ਕਈ ਨਵੇਂ ਸਾਥੀ ਜਿਹੜੇ ਆ ਅੱਜ ਵਿੱਚ ਸ਼ਾਮਿਲ ਕੀਤੇ ਗਏ ਨੇ। ਅਤੇ ਨਾਲ ਹੀ ਪਿਛਲੇ ਦਿਨੀ ਸਾਡੇ ਪੱਤਰਕਾਰ ਸਾਥੀਆਂ ਵੱਲੋਂ ਕੁਝ ਮੰਗ ਰੱਖੀ ਗਈ ਸੀ ਕਿ DPRO Batala ਵੱਲੋਂ ਸਾਨੂੰ ਜਿਹੜੀਆਂ ਕਿ ਬਹੁਤ ਮੁਸ਼ਕਲਾਂ ਦਾ ਸਾਹਮਣਾ ਆਉਂਦਾ ਪਿਆ ਵਾ ਅਤੇ DPRO Batala ਜਿਹੜਾ ਕੀ ਹੈ ਆਪਣੀਆਂ ਮਨਮਰਜ਼ੀਆਂ ਕਰਦਾ। ਮੈਂ ਆਪਣੇ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਵਾਂ ਕਿ DPRO Batala ਦੀਆਂ ਜਿਹੜੀਆਂ ਵੀ ਜਿੰਨੀਆਂ ਵੀ ਖਬਰਾਂ ਭੇਜਦਾ, ਉਹਦੀ ਖਬਰਾਂ ਦਾ ਖੰਡਨ ਕੀਤਾ ਜਾਵੇ ਅਤੇ ਉਹ ਖਬਰਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਕਿ ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਲਿਖਦਾ। ਅਤੇ ਨਾਲ ਹੀ DPRO Batala ਨੂੰ ਵੀ ਮੈਂ ਇਹ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ ਪੱਤਰਕਾਰਾਂ ਨਾਲ ਕੋਈ ਪੱਖਪਾਤ ਦੀ ਰਾਜਨੀਤੀ ਨਾ ਕੀਤੀ ਜਾਵੇ ਅਤੇ DPRO Batala ਪੱਤਰਕਾਰਾਂ ਨੂੰ, ਸਾਰੇ ਪੱਤਰਕਾਰਾਂ ਨੂੰ ਇੱਕ ਨਿਗਾਹ ਨਾਲ ਵੇਖੇ, ਤਾਂ ਕਿ ਸ਼ਹਿਰ ਦੇ ਵਿੱਚ ਜਿਹੜੇ ਜਿੰਨੇ ਵੀ ਪੱਤਰਕਾਰ ਸਾਥੀ ਨੇ, ਕਿਸੇ ਨਾਲ ਕੋਈ ਵੀ ਇੱਦਾਂ ਦਾ ਸਿਸਟਮ ਨਾ ਬਣਾਇਆ ਜਾਵੇ ਕਿ ਉਹਨਾਂ ਨੂੰ ਆਪਾਂ ਕਿਸੇ ਨੂੰ ਆਪਾਂ ਆਪਣਾ ਸੱਜਣ ਬਣਾ ਲਿਆ, ਕਿਸੇ ਨੂੰ ਆਪਾਂ ਖਰਾਬ ਕਰਤਾ, ਕਿਸੇ ਨਾਲ ਕੁਝ ਹੋਰ ਆਪਾਂ ਵਧੀਕੀਆਂ ਕਰੀਏ।
ਜਿਹੜੀਆਂ ਪੱਤਰਕਾਰ ਭਾਈਚਾਰਾ 'ਤੇ ਆਉਣ ਸਮੱਸਿਆ, ਉਹਨਾਂ ਨੂੰ ਕਿਵੇਂ ਯੂਨੀਅਨ ਦੇਖਦੀ ਹੈ?
ਦੇਖੋ, ਜਿਹੜੀ ਕਿ ਬਟਾਲਾ 'ਚ ਲੈ ਲਓ ਜਾਂ ਕਿਸੇ ਹੋਰ ਵੀ ਸ਼ਹਿਰ 'ਚ, ਪੰਜਾਬ ਦੇ ਕਿਸੇ ਵੀ ਵੱਖ-ਵੱਖ ਹਿੱਸਿਆਂ ਦੇ ਵਿੱਚ ਕੋਈ ਵੀ ਪੱਤਰਕਾਰਾਂ ਨੂੰ ਕਿਤੇ ਵੀ ਬਿਪਤਾ ਬਣਦੀ ਹੈ, ਸਭ ਤੋਂ ਪਹਿਲਾਂ ਤਾਂ ਇਹ ਪੱਤਰਕਾਰ ਸਾਥੀਆਂ ਨੂੰ ਚਾਹੀਦਾ ਕਿ ਕਿਸੇ ਵੀ ਯੂਨੀਅਨ ਦਾ ਹੋਵੇ, ਕਿਸੇ ਵੀ ਦਾਇਰੇ ਦਾ ਹੋਵੇ, ਉਸ ਪੱਤਰਕਾਰ ਦੇ ਨਾਲ ਜਾ ਕੇ ਉਹਦੀ ਸੱਚਾਈ ਨੂੰ ਵੇਖਣਾ ਚਾਹੀਦਾ। ਅਤੇ ਨਾਲ ਹੀ ਅਗਰ ਜੇ ਪੱਤਰਕਾਰ ਸਾਥੀ ਦੀ ਕਿਸੇ ਦੀ ਵੀ ਸੱਚਾਈ ਸਾਹਮਣੇ ਆਉਂਦੀ ਹੈ, ਸਹੀ ਹੈ, ਅਤੇ ਉਹਦੇ ਨਾਲ ਵਧੀਕੀ ਕੀਤੀ ਜਾਂਦੀ ਹੈ, ਅਤੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨਾ ਚਾਹੀਦਾ ਅਤੇ ਉਹਨੂੰ ਇਨਸਾਫ ਦਿਵਾਉਣ ਲਈ ਹਰ ਇੱਕ ਪਹਿਲ ਕਦਮ ਕਰਨੀ ਚਾਹੀਦੀ ਹੈ।
ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਨੂੰ ਇਹ ਜਿਹੜੀ ਟੀਮ ਜਿਹੜੀ ਹੈ ਨਾ, ਇਹ ਵਧੀਆ ਕੰਮ ਕਰਕੇ ਦੇਗੀ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਲਾਗੇ ਚਾਗੇ ਜਿੰਨੇ ਹੋਰ ਵੀ ਤੁਹਾਨੂੰ ਜ਼ਿਲ੍ਹੇ ਨੇ, ਪਠਾਨਕੋਟ ਜਿਸ ਤਰ੍ਹਾਂ, ਉਹਦਾ ਵੀ ਤੁਹਾਨੂੰ ਅਸੀਂ ਦਿਆਂਗੇ ਯੂਨਿਟ, ਔਰ ਜ਼ਿਲ੍ਹਾ ਗੁਰਦਾਸਪੁਰ ਦੀਆਂ ਜਿਹੜੀਆਂ ਸਾਰੀਆਂ ਤਹਿਸੀਲਾਂ ਨੇ, ਇਹਨਾਂ ਵਿੱਚ ਅਸੀਂ ਯੂਨਿਟ ਖੜੇ ਕਰਾਂਗੇ। ਔਰ ਇੱਕ ਜਿਹੜੀ ਮੀਡੀਆ ਨੂੰ ਪਰੇਸ਼ਾਨੀ ਚੱਲ ਰਹੀ ਆ, ਕੱਲ ਨਈਅਰ ਸਾਹਿਬ ਨਾਲ ਵੀ ਗੱਲ ਹੋਈ ਸੀ। ਇੱਕ ਤੇ ਲੋਕਲ ਇਹਨਾਂ ਦੀ ਥੋੜੀ ਪ੍ਰੋਬਲਮ ਹੈਗੀ ਆ ਡੀਪੀਆਰਓ ਨਾਲ। ਕੱਲ ਗੱਲ ਕਰ ਰਹੇ ਸੀ ਕਿ ਭੱਟੀ ਸਾਹਿਬ ਨੂੰ ਕਹਾਂਗੇ ਵੀ ਤੁਸੀਂ ਉਹਦੇ ਖਿਲਾਫ ਜੋ ਬਿਆਨ ਦੇਣਾ ਉਹ ਦਿਓ। ਵੈਸੇ ਵੀ ਸਾਡੇ ਇਹ ਜਿਹੜਾ ਸਾਡਾ ਭਾਈਚਾਰਾ, ਇਹਨਾਂ ਨੇ ਉਹਦੀ ਕਵਰੇਜ ਥੋੜੀ ਜਿਹੀ ਬੰਦ ਹੀ ਕੀਤੀ ਦੀ ਡੀਪੀਆਰਓ ਦੀ। ਕਾਰਨ ਇਹ ਆ ਕਿ ਉਹ ਚੰਦ ਪੱਤਰਕਾਰਾਂ ਦੀ ਸੁਣਦਾ, ਬਾਕੀਆਂ ਦੀ ਸੁਣਵਾਈ ਕੋਈ ਨਹੀਂ ਡੀਪੀਆਰਓ ਵੱਲੋਂ। ਜਿਹੜੇ ਸਾਡੇ ਯੈਲੋ ਕਾਰਡ ਤੁਸੀਂ ਕਹਿੰਦੇ ਪਏ ਹੋ ਕਿ ਅਸੀਂ ਸ਼ੁਰੂ ਕਰਾਏ ਸੀ, ਉਹ ਵੀ ਸਾਡੇ ਬਟਾਲੇ ਦੇ ਵਿੱਚ ਜਿਹੜੀਆਂ ਅਖਬਾਰਾਂ ਛਪ ਵੀ ਰਹੀਆਂ ਨੇ, ਉਹਨਾਂ ਅਖਬਾਰਾਂ ਦੇ ਵੀ ਕਾਰਡ ਉਹਨਾਂ ਵੱਲੋਂ ਨਹੀਂ ਬਣਾਏ ਗਏ ਡੀਪੀਆਰਓ ਵੱਲੋਂ, ਜਦ ਕਿ ਗੁਰਦਾਸਪੁਰ ਔਰ ਪਠਾਨਕੋਟ ਉਹਨਾਂ ਅਖਬਾਰਾਂ ਦੇ ਯੈਲੋ ਕਾਰਡ ਬਣੇ ਤੇ ਸਿਰਫ ਬਟਾਲਾ ਹੀ ਇੱਕ ਐਸਾ ਸੀ ਜਿਹਦੇ ਵਿੱਚ ਉਹਨਾਂ ਨਿਊਜ਼ ਪੇਪਰਾਂ ਦੇ ਯੈਲੋ ਕਾਰਡ ਨਹੀਂ ਬਣੇ। ਹੁਣ ਉਹਦੀ ਆਪਣੀ ਸਿਸਟਮ ਹੈ ਡੀਪੀਆਰਓ ਦਾ। ਨਈਅਰ ਸਾਹਿਬ ਨੂੰ ਪਤਾ ਵੀ ਕਈਆਂ ਦੇ ਜਿਨ੍ਹਾਂ ਦੇ ਨਹੀਂ ਬਣਾਣੇ, ਉਹਨੇ ਅੜ ਹੀ ਜਾਣਾ, ਨਹੀਂ ਬਣਾਣੇ, ਤੇ ਕਈਆਂ ਨੂੰ ਰਾਹ ਦੱਸ ਦਿੰਦਾ ਵੀ ਤੁਸੀਂ ਦੂਸਰੀ ਅਖਬਾਰ ਦਾ ਲੈ ਆਓ ਜੀ ਤੇ ਤੁਹਾਨੂੰ ਮੈਂ ਅਥਾਰਟੀ ਦੂਸਰੀ ਅਖਬਾਰ ਦੀ ਲੈ ਆਓ, ਤੁਹਾਨੂੰ ਮੈਂ ਕਾਰਡ ਬਣਾ ਦਾਂਗਾ। ਤੇ ਅਖਬਾਰ ਉਹ ਕਿਸੇ ਹੋਰ 'ਚ ਕੰਮ ਕਰਦੇ ਨੇ, ਕਾਰਡ ਉਹਦਾ ਹੋਰ ਕਿਸੇ ਅਖਬਾਰ ਤੋਂ ਬਣ ਗਿਆ। ਮਤਲਬ ਉਹ ਸਿਸਟਮ ਇਸ ਤਰ੍ਹਾਂ ਦਾ ਹੈ। ਇਸ ਡੀਪੀਆਰਓ ਦਾ ਵੀ ਮਤਲਬ ਰਵੱਈਆ ਇਸੇ ਤਰ੍ਹਾਂ ਦਾ ਹੀ, ਜਿਹੜਾ ਪਹਿਲਾਂ ਸੀ ਉਹਦਾ ਵੀ ਇਸੇ ਤਰ੍ਹਾਂ ਦਾ ਸੀ। ਤੇ ਅਸੀਂ ਚਾਹਾਂਗੇ ਵੀ ਜੇ ਤੁਹਾਡਾ ਕਿਤੇ ਜਿਸ ਤਰ੍ਹਾਂ ਸਿਸਟਮ ਬਣਦਾ, ਡੀਪੀਆਰਓ ਤੋਂ ਉੱਤੇ ਹਾਈਅਰ ਲੈਵਲ ਤੇ ਕੋਈ ਗੱਲ ਕਰ ਸਕਦੇ ਹੋ ਜਾਂ ਇਹਦੇ ਨਾਲ ਕੋਈ ਗੱਲ ਕਰ ਸਕਦੇ ਹੋ। ਹੁਣ ਕਿਉਂਕਿ ਮਾਰਚ ਆ ਰਹੀ ਆ ਤੇ ਸਾਡੇ ਫਿਰ ਪੱਤਰਕਾਰਾਂ ਨੂੰ ਪ੍ਰੋਬਲਮ ਆਏਗੀ ਇਸ ਚੀਜ਼ ਦੀ, ਫਿਰ ਨਹੀਂ ਬਣਾਏਗਾ ਕਾਰਡ, ਫਿਰ ਦਿੱਕਤ ਆਏਗੀ, ਇਹ ਮਰਜ਼ੀ ਕਰਦਾ। ਦੂਸਰਾ ਕੁਝ ਸਾਡੇ ਜਿਹੜਾ ਲੋਕਲ ਐਮਐਲਏ ਆ, ਉਹਦੀ ਵੀ ਥੋੜੀ ਜਿਹੀ ਪ੍ਰੋਬਲਮ ਚੱਲ ਰਹੀ ਹੈ ਸਾਡੀ ਯੂਨੀਅਨ ਨਾਲੋਂ। ਕੁਝ ਚਾਰ ਕੁ ਪੰਜ ਪੱਤਰਕਾਰਾਂ ਨੂੰ ਮੇਨ ਲੈ ਕੇ ਉਹਨਾਂ ਨੂੰ ਹੀ ਉਹਦੀ ਐਡ ਦਿੰਦਾ ਆਪਣੀ, ਉਹਨਾਂ ਨੂੰ ਹੀ ਮੇਨ ਰੱਖਦਾ। ਉਹ ਸਾਰੇ ਨਈਅਰ ਸਾਹਿਬ ਨੂੰ ਵੀ ਪਤਾ, ਸਭ ਨੂੰ ਪਤਾ, ਤੇ ਉਹਨਾਂ ਦੇ ਹੀ ਗੁਣ ਗਾਉਂਦਾ, ਬਾਕੀ ਮੀਡੀਆ ਨੂੰ ਉਹ ਆਮ ਸਮਝਦਾ ਨਹੀਂ ਕੁਝ ਵੀ। ਤੇ ਇਹਦੇ ਬਾਰੇ ਵੀ ਤੁਸੀਂ ਸਾਨੂੰ ਥੋੜਾ ਜਿਹਾ ਗਾਈਡ ਕਰੋ ਵੀ ਕਿਸ ਤਰ੍ਹਾਂ ਅਸੀਂ ਉਹਨੂੰ, ਕਿਉਂਕਿ ਤੁਹਾਡਾ ਤਜਰਬਾ ਸਾਡੇ ਤੋਂ ਬਹੁਤ ਜ਼ਿਆਦਾ ਵਾ ਔਰ ਤੁਸੀਂ ਜਿਸ ਲੈਵਲ ਤੱਕ ਕੰਮ ਕੀਤਾ ਦਾ, ਅਸੀਂ ਤੇ ਹਲੇ ਬੇਸਿਕ ਚੱਲ ਰਹੇ ਹਾਂ, ਤੁਹਾਡੇ ਕੋਲ ਸਿੱਖਣਾ ਹੀ ਆ। ਤੇ ਸਾਨੂੰ ਸਾਰਿਆਂ ਨੂੰ ਗਾਈਡ ਕੀਤਾ ਜਾਵੇ ਵੀ ਕਿਸ ਤਰ੍ਹਾਂ ਉਹਨੂੰ ਅਸੀਂ ਨਕੇਲ ਪਾ ਸਕਨੇ ਆ। ਸ਼ਹਿਰ ਦੇ ਵਿੱਚ ਜਿਹੜੀ ਪੋਜੀਸ਼ਨ ਤੁਸੀਂ ਨਸ਼ੇ ਦੀ ਕਹਿ ਰਹੇ ਹੋ, ਨਸ਼ੇ ਦੇ ਖਿਲਾਫ ਸਰ ਮੈਂ ਬੜੀਆਂ ਸੰਸਥਾਵਾਂ ਨਾਲ ਜੁੜਿਆ ਦਾ ਜੇ। ਮੈਂ ਸੁਨਹਿਰਾ ਭਾਰਤ ਦਾ ਵੀ ਚੇਅਰਮੈਨ ਹਾਂ, ਲਾਇਨਸ ਕਲੱਬ ਦਾ ਮੈਂ ਚੇਅਰਮੈਨ ਹਾਂ। ਅਸੀਂ ਬੜੇ ਪ੍ਰੋਜੈਕਟ ਕਰ ਚੁੱਕੇ ਹਾਂ ਸਕੂਲਾਂ ਸਕੂਲਾਂ 'ਚ ਜਾ ਕੇ ਨਸ਼ੇ ਦੇ ਖਿਲਾਫ। ਮਤਲਬ ਅਸੀਂ ਸਰਕਾਰ ਦੀ ਮਦਦ ਲੈ ਕੇ, ਐਸਐਮਓ ਦੀ ਮਦਦ ਲੈ ਕੇ, ਉਹਨਾਂ ਦੇ ਬੰਦੇ ਲੈ ਕੇ ਅਸੀਂ ਸੈਮੀਨਾਰ ਕਰਵਾ ਰਹੇ ਹਾਂ ਸਕੂਲਾਂ ਦੇ ਵਿੱਚ 11ਵੀਂ 12ਵੀਂ ਦੇ ਬੱਚਿਆਂ ਨੂੰ। ਪ੍ਰੋਬਲਮ ਇਹ ਆ ਰਹੀ ਹੈ ਵੀ ਜਿਹੜਾ ਸਰਕਾਰ ਔਰ ਜਿਹੜਾ ਪੁਲਿਸ ਤੰਤਰ ਆ, ਉਹ ਇਹ ਰੋਕਣ ਦੇ ਲਈ ਸਿਰਫ ਇੱਕ ਡਰਾਮਾ ਕਰ ਰਿਹਾ।
ਰੋਕ ਨਹੀਂ ਰਹੇ। ਸਾਡੇ ਬਟਾਲੇ 'ਚ ਵੀ ਕੈਂਪ ਦਾ ਬੜਾ ਬੁਰਾ ਹਾਲ ਹੈ ਔਰ ਪਤਾ ਸਾਰਿਆਂ ਨੂੰ ਕੌਣ ਕਰ ਰਿਹਾ ਉੱਥੇ, ਕੀ ਕਰ ਰਿਹਾ। ਪ੍ਰਸ਼ਾਸਨ ਵੀ ਕੁਝ ਨਹੀਂ ਕਰ ਸਕਦਾ, ਮੀਡੀਆ ਵੀ ਕੁਝ ਨਹੀਂ ਕਰ ਸਕਦਾ। ਤੇ ਮੈਂ ਇਹ ਕਹਾਂਗਾ ਵੀ ਚਲੋ ਸੈਮੀਨਾਰ ਤੇ ਅਸੀਂ ਜ਼ਰੂਰ ਕਰਾਵਾਂਗੇ ਇਹਦਾ ਨਸ਼ੇ ਦਾ, ਚਲੋ ਉਹਦੇ ਨਾਲ ਪ੍ਰਭਾਵ ਪਏਗਾ। ਉਹਦੇ ਨਾਲ ਜਿਹੜਾ ਸਾਡਾ ਇੱਕ ਸਿਸਟਮ ਸੀ, ਅਸੀਂ ਚਾਹੁੰਦੇ ਸੀ ਕੁਝ ਮੈਡੀਕਲ ਕੈਂਪ ਵਗੈਰਾ ਵੀ ਅਰੇਂਜ ਕਰਾਂਗੇ ਨਾਲ। ਤੇ ਮੇਰੇ ਕਿਸੇ ਭਰਾ ਨੇ ਹੋਰ ਆਪਣਾ ਕੋਈ ਸੁਝਾਅ ਦੇਣਾ ਤੇ ਉਹ ਇੱਥੇ ਆ ਕੇ ਦੇ ਸਕਦਾ।
ਭਾਈ ਸਾਹਿਬ, ਤੁਸੀਂ ਜੋ
ਹਾਂਜੀ ਪ੍ਰਧਾਨ ਸਾਹਿਬ, ਮੁਬਾਰਕਾਂ ਜੀ, ਬਹੁਤ ਬਹੁਤ ਤੁਹਾਨੂੰ। ਹਾਂਜੀ ਪ੍ਰਧਾਨ ਸਾਹਿਬ, ਮੁਬਾਰਕਾਂ ਜੀ, ਬਹੁਤ ਬਹੁਤ ਤੁਹਾਨੂੰ। ਮੈਂ ਇੰਦਰਮੋਹਨ ਸਿੰਘ ਸੋਢੀ, ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ, ਸਾਡੇ ਸਤਿਕਾਰਯੋਗ ਪੰਜਾਬ ਪ੍ਰਧਾਨ ਸਰਦਾਰ ਜਸਵੀਰ ਸਿੰਘ ਭੱਟੀ ਵੱਲੋਂ ਦਾਸ ਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ, ਮੈਂ ਇਹ ਵਿਸ਼ਵਾਸ ਦਿਵਾਉਂਦਾ ਆਪਣੇ ਸਾਥੀਆਂ ਨੂੰ ਕਿ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ ਕਿਸੇ ਵੀ ਤਰ੍ਹਾਂ ਦੀਆਂ, ਜੇ ਕੋਈ ਸਾਡੇ ਕੋਲ ਪੱਤਰਕਾਰ ਸਾਨੂੰ ਦੱਸਦਾ, ਅਸੀਂ ਉਹਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦੇ ਨਾਲ ਖਲੋਤੇ ਹਾਂ। ਔਰ ਸਾਡੇ ਇਸ ਪਰਿਵਾਰ ਦੇ ਵਿੱਚ ਅੱਜ ਨਵੇਂ ਜਿਹੜੇ ਆ ਸਾਥੀ ਸ਼ਾਮਲ ਹੋਏ ਆ, ਮੈਂ ਉਹਨਾਂ ਦਾ ਆਪਣੇ ਇਸ ਯੂਨੀਅਨ ਦੇ ਵਿੱਚ ਆਉਣ 'ਤੇ ਤਹਿ ਦਿਲੋਂ ਨਿੱਘਾ ਸਵਾਗਤ ਕਰਦਾ। ਔਰ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗਾ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਕਿਸੇ ਪੱਤਰਕਾਰ 'ਤੇ ਕੋਈ ਬਿਪਤਾ ਬਣੀ ਹੈ, ਕੋਈ ਵਧੀਕੀ ਕੀਤੀ ਹੈ ਕਿਸੇ ਨੇ, ਮੈਂ ਉਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਮੈਂ ਉਸ ਪੱਤਰਕਾਰ ਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਇਹ ਯੂਨੀਅਨ ਉਹਦੇ ਨਾਲ ਖਲੋਤੀ ਆ। ਸਾਨੂੰ ਜਦੋਂ ਵੀ ਉਹ ਆਵਾਜ਼ ਮਾਰੇਗਾ, ਉਹਨੂੰ ਲੋੜ ਪੈਂਦੀ ਆ, ਸਾਡੀ ਯੂਨੀਅਨ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦਾ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।